ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਆ ਇੱਕ ਵੀਡੀਓ ਪਾਉਣ ਲੱਗੇ ਹਾਂ ਆਪਾਂ, ਦੇਖਿਓ। ਜਿਹੜੇ ਅੱਜ ਕੱਲ੍ਹ ਨਾ ਨਵੇਂ ਡਰਾਮੇ ਚੱਲਦੇ ਆ, ਪਾਕਿਸਤਾਨ ਦੇ ਵਿੱਚੋਂ ਫੋਨ ਆਉਂਦੇ ਆ, ਕਹਿੰਦੇ ਆ ਤੁਹਾਡੇ ਜਵਾਕ ਇੱਥੇ ਫੜੇ ਗਏ ਕੈਨੇਡਾ 'ਚ, ਇੰਗਲੈਂਡ 'ਚ। ਕਿਉਂ ਜ਼ਿਆਦਾਤਰ ਪੰਜਾਬੀਆਂ ਦੇ ਬੱਚੇ ਬਾਹਰ ਹੈਗੇ ਹੀ ਹੈਗੇ ਆ। ਉਹਨਾਂ ਨੂੰ ਵੀਰੇ ਡਰਾ ਧਮਕਾ ਕੇ ਨਾ ਉਹਨਾਂ ਤੋਂ ਪੈਸੇ ਲੁੱਟਦੇ ਆ ਇਹ। ਆਮ ਇਹ ਬਹੁਤ ਜ਼ਿਆਦਾ ਵਾਰਦਾਤਾਂ ਹੋ ਚੁੱਕੀਆਂ ਆ। ਮੈਂ ਦੇਖਿਓ ਵੀਡੀਓ ਪਾ ਰਿਹਾ ਇੱਕ, ਧਿਆਨ ਨਾਲ ਦੇਖਿਓ ਕਿਵੇਂ ਡਰਾਉਂਦੇ ਆ ਉਹ ਲੋਕਾਂ ਨੂੰ। ਤੇ ਇਹ ਵੀ ਕਹਿੰਦੇ ਆ ਕਿਸੇ ਨਾਲ ਫੋਨ ਤੇ ਗੱਲ ਨਾ ਕਰੀਂ, ਜਵਾਕਾਂ ਨੂੰ ਆਪਦਿਆਂ ਨੂੰ ਫੋਨ ਨਾ ਲਾਇਓ। ਤੇ ਡਰਾ ਧਮਕਾ ਕੇ ਕਿਵੇਂ ਨਾ ਕਿਵੇਂ ਕੋਈ ਨਾ ਕੋਈ ਤਾਂ ਇਹਨਾਂ ਦੇ ਝਾਂਸੇ 'ਚ ਆਈ ਜਾਂਦਾ ਤਕਰੀਬਨ ਤਕਰੀਬਨ। ਆ ਦੇਖਿਓ ਧਿਆਨ ਨਾਲ, ਕਿਸੇ ਨੂੰ ਵੀ ਇਦਾਂ ਦਾ ਕੋਈ ਫੋਨ ਆਵੇ ਤਾਂ ਡਰਨ ਦੀ ਜਾਂ ਘਬਰਾਉਣ ਦੀ ਲੋੜ ਨਹੀਂ ਹੈ, ਤੇ ਉਹ ਸਗੋਂ ਉਸ ਦੀ ਇਤਲਾਹ ਪੁਲਿਸ ਨੂੰ ਦੇਵੋ। ਆ ਸੁਣਿਓ ਧਿਆਨ ਨਾਲ, ਦੇਖਿਓ ਵੀ ਕੀ ਕਹਿੰਦੇ ਆ ਉਹ, ਧਿਆਨ ਨਾਲ ਸੁਣਿਓ। ਹਾਂ ਬੋਲੋ। ਹੈਲੋ।
ਹੈਲੋ।
ਹਾਂ ਬੋਲੋ ਬੋਲੋ।
ਗੱਡੀ ਸਾਈਡ ਤੇ ਕਰ ਦਿੱਤੀ ਆ?
ਹਾਂ ਕਰਤੀ ਕਰਤੀ।
ਇਹ ਦੱਸ, ਤੂੰ ਸੋਹਣ ਸਿੰਘ ਗੱਲ ਕਰ ਰਿਹਾ ਹੈ?
ਨਹੀਂ ਨਹੀਂ, ਸੋਹਣ ਸਿੰਘ ਨਹੀਂ, ਗੁਰਿੰਦਰ ਸਿੰਘ।
ਤੂੰ ਗੁਰਨਿੱਤਰ ਸਿੰਘ ਗੱਲ ਕਰ ਰਿਹਾ ਹੈ?
ਹਾਂ।
ਆ ਦੱਸ, ਤੇਰੇ ਘਰ ਦੇ ਵਿੱਚ ਜਸਕਰਨਪ੍ਰੀਤ ਕੌਰ ਕੌਣ ਆ? ਤੇਰੀ ਕੁੜੀ ਆ?
ਹਾਂ।
ਆ ਤੇਰੀ ਗੁੜੀਆ ਕੀ ਕਰਦੀ ਆ? ਪੜ੍ਹਾਈ ਕਰਦੀ ਆ, ਜੌਬ ਕਰਦੀ ਆ?
ਨਹੀਂ, ਜੌਬ ਕਰਦੀ ਆ ਉੱਥੇ ਕੈਨੇਡਾ 'ਚ।
ਕੈਨੇਡਾ ਜੌਬ ਕਰਦੀ ਆ। ਸਾਈਡ ਤੇ ਉੱਤੇ ਗੱਲ ਕਰ ਕਿਲੋ ਕੇ, ਤੇਰੇ ਪਿੱਛੇ ਸ਼ੋਰ ਬਹੁਤ ਆ। ਗੱਡੀ ਰੋਕ ਕੇ ਤੇ ਸਾਈਡ ਤੇ ਉੱਤੇ ਮੇਰੀ ਗੱਲ ਸੁਣ, ਬਹੁਤੀ ਐਮਰਜੈਂਸੀ ਗੱਲ ਆ, ਸਾਈਡ ਤੇ ਗੱਲ ਸੁਣ ਮੇਰੀ।
ਹਾਂ ਦੱਸ।
ਮੇਰੀ ਗੱਲ ਸੁਣ, ਮੈਂ ਸੁਰੇਸ਼ ਕੁਮਾਰ ਜੈਸਵਾਲ ਗੱਲ ਕਰ ਰਿਹਾ ਸੀਬੀਆਈ ਕ੍ਰਾਈਮ ਬ੍ਰਾਂਚ ਤੋਂ, ਕੈਨੇਡਾ ਤੋਂ। ਪਹਿਲੇ ਤਾਂ ਮੈਨੂੰ ਤੂੰ ਆਹ ਦੱਸ ਵੀ ਮੇਰੇ ਨਾਲ ਤੂੰ ਇੰਗਲਿਸ਼ ਵਿੱਚ ਗੱਲ ਕਰੇਗਾ ਜਾਂ ਪੰਜਾਬੀ 'ਚ ਗੱਲ ਕਰੇਗਾ?
ਮੈਂ ਤਾਂ ਮਾਤੜ ਜੱਟ ਆਂਗਾ, ਮੈਂ ਤਾਂ ਪੰਜਾਬੀ ਵਾਲਾ ਹੈਗਾ।
ਤੇ ਤੂੰ ਹੁਣ ਕੀ ਕਰ ਰਿਹਾ? ਤੇਰੇ ਲਾਗੇ ਸ਼ੋਰ ਬਹੁਤ ਜ਼ਿਆਦਾ ਵਾ, ਕੀ ਕਰ ਰਿਹਾ ਤੂੰ? ਗੱਡੀ ਚਲਾ ਰਿਹਾ ਹੈ?
ਉਹ ਗੱਡੀ ਚਲਾ ਰਿਹਾ ਹੁਣ ਮੈਂ, ਗੱਡੀ ਕੀ ਕਰਾਂ ਹੁਣ ਮੈਂ? ਜ- ਜਗ੍ਹਾ ਮਿਲੂ ਤਾਂ ਹੀ ਸਾਈਡ ਤੇ ਕਰੂੰ।
ਕਿਹੜੀ ਗੱਡੀ ਚਲਾ ਰਿਹਾ ਤੂੰ?
ਕਾਰ ਆ ਗਈ।
ਮੇਰੀ ਗੱਲ ਸੁਣ, ਤੇਰੀ ਕੁੜੀ ਇੱਥੇ ਅਰੈਸਟ ਹੋ ਚੁੱਕੀ ਆ, ਉਹਨੇ ਨੰਬਰ ਦਿੱਤਾ ਤੇਰਾ, ਤਾਂ ਅਸੀਂ ਤੈਨੂੰ ਕਾਲ ਕੀਤੀ ਆ।
ਅੱਛਾ।
ਤੇਰੀ ਕੁੜੀ ਤੇ ਨਾ ਇੱਕ ਇਲਜ਼ਾਮ ਆ ਰਿਹਾ, ਉਸ ਇਲਜ਼ਾਮ ਤੇ ਅਸੀਂ ਇਹਨੂੰ ਇੱਥੇ ਅਰੈਸਟ ਕੀਤਾ ਵਾ। ਉਸ ਇਲਜ਼ਾਮ ਤੇ ਤੇਰੀ ਕੁੜੀ ਨੇ ਨੰਬਰ ਦਿੱਤਾ ਕਿ ਸਰ, ਇੱਕ ਵਾਰੀ ਮੇਰੇ ਬਾਪੂ ਨਾਲ ਮੇਰੀ ਗੱਲ ਕਰਾਓ, ਅਸੀਂ ਤਾਂ ਤੁਹਾਨੂੰ ਕਾਲ ਕੀਤੀ ਆ।
ਅੱਛਾ।
ਤੁਹਾਡੀ ਕੁੜੀ ਤੇ ਇਲਜ਼ਾਮ ਇਹ ਆ ਰਿਹਾ ਕਿ ਇੱਥੇ ਕੋਈ ਬਹੁਤ ਵੱਡੇ ਹਾਈ ਕੋਰਟ ਦੇ ਵਕੀਲ ਨੇ ਜਸਪਾਲ ਸਿੰਘ ਰੰਦਾ, ਉਹਨਾਂ ਦੀ ਇੱਥੇ ਮੁੰਡੇ ਨੇ, ਉਹਨਾਂ ਦੇ ਮੁੰਡੇ ਨਾਲ ਨਾ ਸਕੈਮ ਹੋਇਆ ਵਾ ਪੱਚੀ ਤੀਹ ਲੱਖ ਰੁਪਏ ਦਾ।
ਅੱਛਾ।
ਕਿਸੇ ਕੁੜੀ ਨੂੰ ਉਹਨੂੰ ਨਾ ਮੁੰਡੇ ਨਾਲ ਪਿਆਰ ਦਾ ਲਾਲਚ ਦੇ ਕੇ ਨਾ ਉਹਦੇ ਤੋਂ ਪੈਸੇ ਲੈ ਲਏ ਨੇ ਵੀਹ ਪੰਜੀ ਲੱਖ ਰੁਪਇਆ, ਤੇ ਉਸਨੇ ਇੱਥੇ ਨਾ ਤੁਹਾਡੀ ਕੁੜੀ ਦੇ ਖਿਲਾਫ ਕੰਪਲੇਨ ਕੀਤੀ ਆ। ਤਾਂ ਕਰਕੇ ਅਸੀਂ ਤੁਹਾਡੀ ਕੁੜੀ ਨੂੰ ਵੀ ਅਰੈਸਟ ਕੀਤਾ, ਦੋ ਤਿੰਨ ਹੋਰ ਕੁੜੀਆਂ ਅਰੈਸਟ ਕੀਤੀਆਂ ਨੇ।
ਅੱਛਾ।
ਇਹਨਾਂ ਸਾਰਿਆਂ ਦੇ ਅਸੀਂ ਜਾਣਬੀਨ ਕੀਤੀ ਆ, ਇਨਕੁਆਇਰੀ ਕੀਤੀ ਆ, ਜਾਂਚ ਪੜਤਾਲ ਕੀਤੀ ਆ, ਤੇ ਇਹਨਾਂ ਦੇ ਵਿੱਚੋਂ ਨਾ ਦੋ ਕੁੜੀਆਂ ਆ ਗੱਲ ਮੰਨੀਆਂ ਨੇ ਕਿ ਬਿਲਕੁਲ ਅਸੀਂ ਨਾ ਆਹ ਮੁੰਡੇ ਕੋਲ ਪੈਸੇ ਲਏ ਨੇ। ਲੇਕਿਨ ਜਿਹੜੀ ਤੁਹਾਡੀ ਕੁੜੀ ਆ ਨਾ, ਉਹ ਆਹ ਗੱਲ ਨਹੀਂ ਮੰਨ ਰਹੀ, ਉਹ ਰੋ ਰਹੀ ਆ, ਚਿੱਲਾ ਰਹੀ ਆ, ਕਹਿ ਰਹੀ ਆ, ਸਰ ਮੇਰਾ ਰਿਕਾਰਡ ਵੇਖੋ, ਮੇਰੀ ਫੈਮਿਲੀ ਦੇ ਇੰਡੀਆ ਦਾ ਰਿਕਾਰਡ ਚੈੱਕ ਕਰ ਲਓ, ਮੈਂ ਇਦਾਂ ਦੀ ਕੁੜੀ ਨਹੀਂ ਹੈਗੀ, ਨਾ ਮੈਂ ਇਦਾਂ ਦਾ ਕੁਝ ਗਲਤ ਕੰਮ ਕੀਤਾ।
ਅੱਛਾ।
ਅਸੀਂ ਤੁਹਾਡੀ ਕੁੜੀ ਦੇ ਕਹਿਣ ਤੇ ਤੁਹਾਡਾ ਸਾਰਾ ਰਿਕਾਰਡ, ਸਾਰਾ ਡਾਟਾ ਚੈੱਕ ਕੀਤਾ ਵਾ, ਤੁਹਾਡੀ ਕੁੜੀ ਬਿਲਕੁਲ ਠੀਕ ਕਹਿੰਦੀ ਹੈ। ਤੁਹਾਡੇ ਤੇ ਕੋਈ ਵੀ ਕਿਸੇ ਕਿਸਮ ਦਾ ਕੋਈ ਪਰਚਾ, ਕੋਈ ਕੇਸ, ਕੋਈ ਧਾਰਾ, ਕੁਝ ਵੀ ਨਹੀਂ ਹੈਗਾ। ਸਮਝੇ ਮੇਰੀ ਗੱਲ ਨੂੰ?
ਅੱਛਾ।
ਲੇਕਿਨ ਇਹ ਤੁਹਾਡੀ ਕੁੜੀ ਇੱਕ ਗੱਲ ਜ਼ਰੂਰ ਕਰਦੀ ਹੈ, ਕਹਿੰਦੀ ਹੈ, ਸਰ ਹੋ ਸਕਦਾ ਮੇਰੇ ਕਿਸੇ ਦੋਸਤ ਨੇ, ਮੇਰੇ ਕਿਸੇ ਫਰੈਂਡ ਨੇ ਆ ਮੁੰਡੇ ਦੇ ਨੰਬਰ ਤੇ ਮੇਰੇ ਮੋਬਾਈਲ ਤੋਂ ਕਾਲ ਕੀਤੀ ਹੋਵੇ, ਤੇ ਇਸ ਬਾਰੇ ਮੈਂ ਕੁਝ ਕਹਿ ਨਹੀਂ ਸਕਦੀ, ਵਰਨਾ ਮੈਂ ਮੁੰਡੇ ਨੂੰ ਜਾਣਦੀ ਤੱਕ ਨਹੀਂ ਹੈਗੀ, ਕਿਉਂਕਿ ਜਿਹੜੇ ਮੁੰਡੇ ਨਾਲ ਸਕੈਮ ਹੋਇਆ ਨਾ, ਉਹਦੇ ਨੰਬਰ ਤੇ ਤੁਹਾਡੀ ਕੁੜੀ ਦੇ ਨੰਬਰ ਤੋਂ ਕਾਲ ਹੋ ਕੇ ਪੰਜ ਲੱਖ ਰੁਪਏ ਲਿਆ ਸੀ, ਜਿਹੜੀ ਵਜ੍ਹਾ ਤੋਂ ਮੁੰਡੇ ਨੇ ਤੁਹਾਡੀ ਕੁੜੀ ਦੇ ਖਿਲਾਫ ਕੰਪਲੇਨ ਕਰਾਈ ਆ। ਸਮਝੇ ਮੇਰੀ ਗੱਲ ਨੂੰ?
ਠੀਕ ਆ।
ਹੁਣ ਮੇਰੀ ਗੱਲ ਸੁਣੋ, ਕੁੜੀ ਦੇ ਨੰਬਰ ਤੇ ਕਾਲ ਨਹੀਂ ਕਰਨੀ। ਅਗਰ ਤੁਹਾਡੀ ਗੁੜੀਆ ਦੇ ਨੰਬਰ ਤੋਂ ਤੁਹਾਨੂੰ ਕਾਲ ਆਂਦਾ ਵੀ ਹੈ ਤਾਂ ਰਿਸੀਵ ਨਹੀਂ ਕਰਨੀ, ਵਰਨਾ ਤੁਹਾਡੀ ਕੁੜੀ ਦੇ ਬਾਰੇ ਤੁਹਾਡੇ ਕੋਲ ਸਵਾਲ ਜਵਾਬ ਹੋਣਗੇ, ਤੁਸੀਂ ਦੇ ਨਹੀਂ ਸਕੋਗੇ। ਤੁਹਾਡੀ ਗੁੜੀਆ ਇੱਥੇ ਕੈਨੇਡਾ 'ਚ ਫਸ ਜਾਊਗੀ, ਇਹਨੂੰ ਪੰਜ ਤੋਂ ਦਸ ਸਾਲ ਜੇਲ੍ਹ ਹੋ ਜਾਊਗੀ। ਮੈਂ ਤੁਹਾਡੀ ਗੁੜੀਆ ਨਾਲ ਤੁਹਾਡੀ ਗੱਲ ਕਰਾ ਰਿਹਾ, ਇਹਦੇ ਨਾਲ ਗੱਲ ਕਰੋ, ਇਹਦੇ ਕੋਲ ਪੁੱਛੋ ਕੀ ਹੋਇਆ, ਕਿਹਦਾ ਇਸ ਕੇਸ 'ਚ ਆਈ ਹੈ, ਇਹ ਸਾਰੀ ਗੱਲ ਤੁਹਾਨੂੰ ਦੱਸੂਗੀ।
ਅੱਛਾ।
ਸਮਝੇ ਮੇਰੀ ਗੱਲ ਨੂੰ?
ਠੀਕ ਆ, ਹਾਂ ਠੀਕ ਆ।
ਆ ਮੈਂ ਤੇਰੀ ਗੱਲ ਕਰਾ ਰਿਹਾ, ਗੱਡੀ ਰੋਕ ਲੈ, ਸਾਈਡ ਤੇ ਖੜੋ ਜਾ, ਮੇਰੀ ਗੱਲ ਸੁਣ ਸਾਈਡ ਤੇ ਹੋ ਕੇ।
ਹਾਂ, ਰੋਕ ਲਿਆ, ਆ ਗਈ ਜਗ੍ਹਾ ਆ ਗਈ, ਰੋਕ ਲਈ।
ਗੱਡੀ ਰੋਕੀ ਆ ਤੂੰ?
ਹਾਂ, ਰੋਕ ਲਈ, ਰੋਕ ਲਈ।
ਰੋਕ ਦਿੱਤੀ ਆ ਤੂੰ। ਥੋੜੀ ਆਪਣੇ ਮੋਬਾਈਲ ਦੀ ਆਵਾਜ਼ ਵੀ ਵਧਾ, ਤੇਰੀ ਆਵਾਜ਼ ਨਹੀਂ ਆ ਰਹੀ, ਥੋੜੀ ਆਵਾਜ਼ ਜ਼ਿਆਦਾ ਕਰੇ ਦੀ।
ਆਵਾਜ਼ ਤਾਂ ਫੁੱਲ ਆ ਗਈ, ਮੇਰਾ ਮੋਬਾਈਲ ਹੈ ਗਰੀਬ ਬੰਦੇ ਦਾ ਇਹੋ ਜਿਹਾ, ਹੁਣ ਮੈਂ ਕੀ ਕਰਾਂ?
ਆ ਗੱਲ ਕਰ। ਉਹ ਰਾਮ ਲਾਲ, ਇੱਧਰ ਲਿਆ ਇਸ ਨੂੰ, ਜਸਪ੍ਰੀਤ ਕੌਰ ਨੂੰ ਇੱਧਰ ਲਿਆ ਮੇਰੇ ਕੋਲ, ਜਲਦੀ ਲਿਆ ਇਸ ਨੂੰ।
ਸਰ, ਇਹਦੇ ਬਹੁਤੀ ਰੋ ਰਹੀ ਆ।
ਔਰ ਰੋ ਰਹੀ ਆ, ਫਿਰ ਵੀ ਲਿਆਓ ਇਹਨੂੰ, ਇਹਦੇ ਬਾਪੂ ਨੇ ਫੋਨ ਚੁੱਕਿਆ ਵਾ, ਲਿਆਓ ਇਸ ਨੂੰ।
ਬੜੀ ਮਾਰ ਪੀਟ ਹੋਈ ਆ।
ਉਹ ਲਿਆ ਇੱਧਰ। ਹੈਲੋ, ਮੈਂ ਤੇਰੀ ਗੱਲ ਕਰਾ ਰਿਹਾ, ਤੇਰੀ ਕੁੜੀ ਨਾਲ ਗੱਲ ਕਰ ਲੈ ਇਹਦੇ ਨਾਲ।
ਹਾਂ, ਲੈ ਕਰਾ।
ਆ ਸਾਈਡ ਤੋਂ ਤੇ ਕਿੱਲੇ ਤੇ ਗੱਲ ਕਰੋ, ਲੋਕਾਂ ਦੇ ਸਾਹਮਣੇ ਗੱਲ ਨਾ ਕਰੋ, ਤੁਹਾਡੀ ਬਦਨਾਮੀ ਹੋਊਗੀ ਉੱਥੇ ਇੰਡੀਆ 'ਚ। ਲੋਕੀ ਕੀ ਸੋਚਣਗੇ, ਇਹਨਾਂ ਦੀ ਕੁੜੀ ਇਹ ਕੰਮ ਕਰਦੀ ਆ ਕੈਨੇਡਾ 'ਚ। ਆ ਗੱਲ ਕਰੋ ਆਪਣੀ ਕੁੜੀ ਨਾਲ। ਇੱਧਰ ਆ ਬੇਟਾ, ਆ ਗੱਲ ਕਰੋ, ਆ ਗੱਲ ਕਰ, ਆ ਕਰੋ ਜੀ ਗੱਲ ਇਹਦੇ ਨਾਲ, ਸੁਣ ਰਹੀ ਹੈ ਤੁਹਾਡੀ ਗੱਲ ਨੂੰ, ਕਰੋ ਗੱਲ ਇਹਦੇ ਨਾਲ।
ਲਿਆ ਕਰਾ। ਲਿਆ ਲਿਆ।
ਹੈਲੋ,
ਹੈਲੋ।
ਆ ਗੱਲ ਕਰੋ, ਗੁੜੀਆ ਨਾਲ ਗੱਲ ਕਰੋ।
ਹਾਂ, ਕਰਾਓ ਕਰਾਓ।
ਬੇਟਾ ਗੱਲ ਕਰ, ਗੱਲ ਕਰ ਬੇਟਾ, ਬੇਟਾ ਗੱਲ ਕਰ, ਆਪਣੇ ਬਾਪੂ ਨੂੰ ਦੱਸ ਕੀ ਹੋਇਆ, ਕਿੱਦਾਂ ਇਸ ਕੇਸ 'ਚ ਆਈ, ਗੱਲ ਕਰੋ ਉਹਦੇ ਨਾਲ। ਕਰੋ ਜੀ ਗੱਲ ਇਹਦੇ ਨਾਲ।
ਹੈਲੋ।
ਬੋਲ ਬੇਟਾ ਬੋਲ, ਰੋਣ ਬੰਦ ਕਰ ਬੇਟਾ, ਬਾਪੂ ਦੀ ਆਵਾਜ਼ ਸੁਣ ਕੇ ਤੂੰ ਰੋਣ ਲੱਗ ਪਈ ਹੈ। ਗੱਲ ਕਰ ਬਾਪੂ ਨਾਲ, ਉਹਨੂੰ ਦੱਸ ਕੀ ਹੋਇਆ, ਕਿਹਦਾ ਇਸ ਕੇਸ 'ਚ ਆਈ। ਰੋ ਨਾ, ਗੱਲ ਕਰ, ਮੈਂ ਤੈਨੂੰ ਕਹਿਣਾ ਗੱਲ ਕਰ, ਰੋ ਨਾ।
ਉਹ ਕੀ ਹੋ ਕੀ ਹੋ ਗਿਆ ਪੁੱਤ?
ਆ ਕਰੋ ਜੀ, ਆਪਣੀ ਗੁੜੀਆ ਨਾਲ ਗੱਲ ਕਰੋ, ਇਹਨੂੰ ਆਵਾਜ਼ ਦਿਓ।
ਹਾਂ ਪੁੱਤ, ਕੀ ਹੋ ਗਿਆ?
ਹਾਂਜੀ, ਦੇਖਿਆ ਜੀ, ਇਹ ਐਂ ਡਰਾਉਂਦੇ ਧਮਕਾਉਂਦੇ ਆ, ਡਰਾ ਧਮਕਾ ਕੇ ਫੇਰ ਇਹ ਪੈਸੇ ਲੁੱਟਦੇ ਆ। ਕਦੇ ਵੀ ਇਸ ਤਰ੍ਹਾਂ ਦੀ ਕੋਈ ਕਾਲ ਆਵੇ ਕਿਸੇ ਨੂੰ ਤਾਂ ਡਰਨ ਦੀ ਜ਼ਰੂਰਤ ਨਹੀਂ ਹੈ। ਜਾਂ ਤਾਂ ਫੋਨ ਕੱਟ ਦਿਓ, ਉਹਨਾਂ ਦਾ ਨੰਬਰ ਨੋਟ ਕਰਕੇ ਪੁਲਿਸ ਨੂੰ ਇਨਫੋਰਮ ਜ਼ਰੂਰ ਕਰੋ ਤਾਂ ਕਿ ਇਹਨਾਂ ਦਾ ਪਤਾ ਚੱਲ ਸਕੇ ਜਾਂ ਕਿਸੇ ਦਾ ਨੁਕਸਾਨ ਨਾ ਹੋ ਸਕੇ। ਵੀ ਡਰਾਉਂਦੇ ਧਮਕਾਉਂਦੇ ਬਹੁਤ ਆ, ਪਰ ਡਰਨ ਦੀ ਲੋੜ ਨਹੀਂ ਹੈਗੀ। ਇਹਨਾਂ ਦਾ ਤੁਰੰਤ ਫੋਨ ਕੱਟ ਦਿਆ ਕਰੋ। ਧੰਨਵਾਦ ਜੀ।